ਨਹਿਰੀ ਵਿਭਾਗ ਮੁਰਦਾਬਾਦ। ਬਿਨਾਂ ਸੋਚੇ ਸਮਝੇ ਠੋਕਰ ਲਾਉਣ ਵਾਲੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹਿਰੀ ਵਿਭਾਗ ਮੁਰਦਾਬਾਦ। ਬਿਨਾਂ ਸੋਚੇ ਸਮਝੇ ਠੋਕਰ ਲਾਉਣ ਵਾਲੇ ਅਫਸਰ ਮੁਰਦਾਬਾਦ।
ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਅਸੀਂ ਖੜੇ ਹਾਂ ਬਲਾਕ ਕਰਸਾਸ਼ੀਨਾ ਦੇ ਪਿੰਡ ਪਠਾਨ ਨੰਗਲ, ਜਿੱਥੇ ਕਿ ਨਹਿਰੀ ਵਿਭਾਗ ਵੱਲੋਂ ਕਿਸਾਨਾਂ ਨਾਲ ਸਲਾਹ ਕੀਤੇ ਬਿਨਾਂ ਇਹਨਾਂ ਦਾ ਦੋਸ਼ ਆ ਕਿ ਜਿਹੜੀ ਠੋਕਰ ਲੱਗ ਰਹੀ ਆ ਨਹਿਰੀ ਵਿਭਾਗ ਵੱਲੋਂ, ਉਹ ਸੌ ਮੀਟਰ ਪਿੱਛੇ ਲੱਗ ਰਹੀ ਆ। ਜਿੱਥੇ ਪਹਿਲਾਂ ਠੋਕਰਾਂ ਲੱਗੀਆਂ ਸੀ ਉਸ ਤੋਂ ਬਿਲਕੁਲ ਪਿੱਛੇ ਲੱਗ ਰਹੀ ਆ। ਕੈਮਰਾਮੈਨ ਵੀਰ ਨੂੰ ਵਿਖਾਉਣਾ ਕਹਿਣਾ ਚਾਹੁੰਦਾ ਵੀ ਆ ਵਿਖਾ ਦੇਵੇ ਵੀ ਆਹ ਕਿੱਡਾ ਤਕੜਾ ਇਹਨਾਂ ਵੱਲੋਂ ਮਟੋਆ ਪੁੱਟਿਆ ਗਿਆ ਵਾ। ਇਹ ਕਿਸਾਨਾਂ ਦਾ ਦੋਸ਼ ਆ। ਇਹਨਾਂ ਵੱਲੋਂ ਆਰੋਪ ਲਾਏ ਜਾ ਰਹੇ ਨੇ ਕਿ ਇਹਨਾਂ ਕਿਸੇ ਨਾਲ ਆ ਕੇ ਸਲਾਹ ਨਹੀਂ ਮਸ਼ਵਰਾ ਨਹੀਂ ਕੀਤਾ ਅਤੇ ਕਰੀਬ ਡੇਢ ਸੌ ਏਕੜ ਦੇ ਕਿੱਲੇ ਦੇ ਕਰੀਬ ਜਿਹੜੀ ਜ਼ਮੀਨ ਆ, ਜਿਹਨੂੰ ਇਹਨਾਂ ਅਹ, ਪਾਣੀ ਜਾਣਾ ਵਾ ਸਾਈਡ ਤੋਂ, ਪਰ ਇਹਨਾਂ ਕਿਸੇ ਨਾਲ ਵੀ ਸਲਾਹ ਨਹੀਂ ਕੀਤੀ ਗਈ। ਅਸੀਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਮੁਸ਼ਕਲਾਂ ਨੇ ਤੇ ਨਹਿਰੀ ਵਿਭਾਗ ਵੱਲੋਂ ਇਹਨਾਂ ਨਾਲ ਕੋਈ ਗੱਲਬਾਤ ਕੀਤੀ ਗਈ ਹੈ ਕਿ ਨਹੀਂ। ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ।
ਇਹ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ, ਤੁਹਾਡੇ ਨਾਲ ਕਿਸ ਸਲਾਹ ਕੀਤੀ ਮਹਿਕਮੇ ਵੱਲੋਂ ਵੀ ਆ ਜਿਹੜੀ ਆ ਤੁਹਾਡੀ ਬਣਾ ਰਹੀ ਠੋਕਰ?
ਨਹੀਂ ਵੀਰ ਜੀ, ਐਕਚੁਅਲੀ ਨਾ ਮੈਂ ਵੈਸੇ ਹੀ ਆ ਰਿਹਾ ਸੀ ਕਿਤੋਂ ਤੇ ਮੈਂ ਬਾਰਾਂ ਸਾਢੇ ਬਾਰਾਂ ਕਿ ਇੱਕ ਇੱਕ ਡੇਢ ਵਜੇ ਦਾ ਟਾਈਮ ਹੋਣਾ ਤੇ ਮੇਰੇ ਆਉਂਦੇ ਨਾਲ ਟੋਆ ਪੁੱਟਤਾ ਸੀ ਸਾਰਾ। ਮੈਂ ਇੱਥੇ ਬ੍ਰੇਕ ਮਾਰੀ, ਮੈਂ ਉਤਰਿਆ, ਇੱਕ ਲੜਕਾ ਵਿੱਚ ਖੜਾ ਸੀ ਤੇ ਇੱਕ ਜੇਸੀਬੀ ਤੇ ਸੀਗਾ, ਪਤਾ ਨਹੀਂ ਉਹ ਮੁਲਾਜ਼ਮ ਸੀ ਜਾਂ ਠੇਕੇਦਾਰ ਸੀਗਾ। ਮੈਂ ਪੁੱਛਿਆ, ਮੈਂ ਕਿਹਾ ਇਹ ਕਾਹਦੇ ਲਈ? ਕਹਿੰਦੇ ਅਸੀਂ ਨਾ ਠੋਕਰ ਲਾਉਣੀ ਹੈ ਇੱਥੇ, ਪਿਛਲੇ ਮੋਘਿਆਂ ਨੂੰ ਪਾਣੀ ਨਹੀਂ ਚੜ੍ਹਦਾ। ਤੇ ਮੈਂ ਕਿਹਾ ਵੀ ਠੋਕਰ ਤੇ ਇੱਥੇ ਬਣਦੀ ਨਹੀਂ, ਠੋਕਰ ਤੇ ਜਿਹੜੀ ਪਿਛਲੀ ਸੀ ਉਹ ਅੱਗੇ ਆ, ਅਸਲੀ ਜਿਹੜੇ ਅਗਲੇ ਮੋਗੇ ਆ ਨਾ ਉਹਨਾਂ ਤੋਂ ਅੱਗੇ ਆ। ਤੇ ਉਹ ਕਹਿੰਦੇ ਜੀ ਇਹ ਸਾਨੂੰ ਤੇ ਮਹਿਕਮੇ ਨੇ ਕਿਹਾ। ਉਸ ਤੋਂ ਬਾਅਦ ਅਸੀਂ ਐਕਸ਼ਨ ਸਾਹਿਬ ਨਾਲ ਕੱਲ੍ਹ ਰਾਬਤਾ ਕੀਤਾ ਸੀ ਕਿਸੇ ਦੇ ਥਰੂ ਤੇ ਅਜੇ ਉਧਰੋਂ ਸਾਨੂੰ ਕੋਈ ਰਿਪਲਾਈ ਨਹੀਂ ਆਇਆ। ਜੇ ਕੋਈ ਉਧਰੋਂ ਸਾਨੂੰ ਉਹ ਮਤਲਬ ਰਿਪਲਾਈ ਕਰਦੇ ਵਧੀਆ ਤਰੀਕੇ ਨਾਲ ਤੇ ਠੀਕ ਆ, ਨਹੀਂ ਤੇ ਅਦਰਵਾਈਜ਼ ਫਿਰ ਤੇ ਸਰ ਦੋਵੇਂ ਨੰਗਰ, ਜਿਹੜਾ ਪਠਾਨ ਨੰਗਲ ਤੇ ਦਬੁਰਜੀ ਆ, ਇਹਦੀ ਪੰਚਾਇਤ ਨਾਲ ਖੜੀ ਆ, ਸਾਰੇ ਅਹੁਦੇਦਾਰ ਸਾਹਿਬਾਨ ਖੜੇ ਨੇ, ਆਪਣਾ ਜਥੇਬੰਦੀਆਂ ਨਾਲ ਖੜੀ ਆ, ਸਾਡੇ ਉਗਰਾਹਾਂ ਸਾਡੇ ਬੰਦੇ ਉਹਨਾਂ ਦੇ ਕਾਰਕੁਨ ਵੀ ਨੇ। ਫਿਰ ਉਸ ਤੋਂ ਬਾਅਦ ਨਹੀਂ ਤੇ ਫਿਰ ਜਿਹੜਾ ਸੰਘਰਸ਼ ਆ ਉਹ ਹੋਰ ਤਿੱਖਾ ਕੀਤਾ ਜਾਊਗਾ।
ਨਹੀਂ, ਜਿਹੜੇ ਆਪਣਾ ਇੱਥੇ ਅਫਸਰ ਆਏ ਸੀ ਜਾਂ ਕੋਈ ਠੇਕੇਦਾਰ ਆਇਆ, ਉਹਨੇ ਇਹਨੂੰ ਪੁੱਟਣ ਤੋਂ ਪਹਿਲਾਂ ਤੁਹਾਡੀ ਪੰਚਾਇਤ ਨਾਲ ਜਾਂ ਜਿਨ੍ਹਾਂ ਦੀ ਜ਼ਮੀਨ ਲੱਗਦੀ ਆ, ਰਕਬਾ ਵਾ ਕਿਸਾਨਾਂ ਨਾਲ, ਜਿਨ੍ਹਾਂ ਨੂੰ ਉਹ ਲੱਗਦੇ ਨੇ ਟੋਭੇ ਮੋਘੇ ਜਿਨ੍ਹਾਂ ਨੂੰ ਲੱਗਦੇ ਨੇ, ਉਹਨਾਂ ਨਾਲ ਕਿਸੇ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਕੀਤਾ ਵੀ ਇਹ ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਤਾਂ ਨਹੀਂ ਗੀ ਜਾਂ ਕੋਈ ਤੁਹਾਡੇ ਨਾਲ ਪਾਣੀ ਕਿਸ ਤਰ੍ਹਾਂ ਸਹੀ ਮਿਲਦਾ ਜਾਂ ਨਹੀਂ ਮਿਲਦਾ?
ਨਾ ਜੀ ਨਾ, ਉਹ ਤੇ ਦੁਪਹਿਰੇ ਗੱਲ ਕਰਨੀ ਨਹੀਂ ਚਾਹੀਦੀ, ਜਿੱਦਾਂ ਚੋਰਾਂ ਵਾਂਗੂ ਆਏ ਆ ਵੀ ਇੱਕ ਡਿਪਾਰਟਮੈਂਟ ਨਹੀਂ, ਜਿੱਦਾਂ ਕੋਈ ਮਾਫੀਆ ਨਹੀਂ ਆਉਂਦਾ ਦੁਪਹਿਰੇ ਚੋਰੀ, ਵੀ ਕਿਸਾਨ ਹੁਣ ਗਰਮੀ ਦੇ ਦਿਨ ਕੰਮ ਧੰਦਾ ਕਰਕੇ ਕਿਸਾਨ ਨੌ ਦਸ ਗਿਆਰਾਂ ਵਜੇ ਆਪਣੇ ਘਰ ਨੂੰ ਚਲੇ ਜਾਂਦੇ ਆ, ਜੋ ਵੀ ਕਿਸੇ ਨੇ ਆਪਣਾ ਕੰਮ ਧੰਦਾ ਕਰਨਾ। ਉਹਦੇ ਦੁਪਹਿਰੇ ਆਏ ਵੀ ਜਿੱਦਾਂ ਕੋਈ ਮਾਫੀਆ ਹੁੰਦਾ, ਮਾਫੀਆ ਟਾਈਪ ਆਏ ਉਹ। ਤੇ ਉਹ ਫਿਰ ਜਦੋਂ ਪੁੱਛਿਆ, ਕਹਿੰਦੇ ਜੀ ਸਾਨੂੰ ਨਹੀਂ ਪਤਾ, ਸਾਨੂੰ ਤੇ ਡਿਪਾਰਟਮੈਂਟ ਨੇ ਭੇਜਿਆ। ਤੇ ਹੁਣ ਜਦੋਂ ਸਾਨੂੰ ਫਿਰ ਪਤਾ ਲੱਗਾ ਇਸ ਚੀਜ਼ ਦਾ ਤੇ ਹੁਣ ਸਾਰੇ ਫਿਰ ਵਿਰੋਧ ਕਰ ਰਹੇ ਆ ਇਹਦਾ।
ਅੱਛਾ ਜੀ, ਅਸੀਂ ਆਪਣੇ ਅਹ, ਕਰਦੇ ਹਾਂ, ਸਾਡੇ ਨਾਲ ਕਿਸਾਨ ਆਗੂ ਵੀ ਨੇ। ਅੱਗੇ ਭਾਜੀ ਪਹਿਲਾਂ।
ਮੇਰਾ ਨਾਮ ਮਸ਼ਹੂਰ ਸਿੰਘ, ਪਿੰਡ ਪਠਾਨ ਨੰਗਲ ਦੇ ਅਸੀਂ ਵਾਸੀ ਹਾਂ। ਇਹ ਜੋ ਅੱਜ ਇਸ ਸੰਬੰਧ ਵਿੱਚ ਇਕੱਠੇ ਹੋਏ ਕਿਸਾਨ ਵੀ ਕੱਲ ਵ- ਨਹਿਰੀ ਵਿਭਾਗ ਦੇ ਜੋ ਕਰਮਚਾਰੀ ਜਾਂ ਠੇਕੇਦਾਰ ਦੁਪਹਿਰੇ ਇੱਕ ਵਜੇ ਦੇ ਕਰੀਬ ਆਏ ਆ ਜੇਸੀਬੀ ਲੈ ਕੇ, ਸਾਨੂੰ ਕਿਸੇ ਨਾਲ ਕੋਈ ਇਹਨਾਂ ਤਾਲਮੇਲ ਨਹੀਂ ਕੀਤਾ। ਇਹ ਮੁਹੰਮਦ ਤੁਗਲਕ ਜੋ ਆਰਡਰ ਪੁਰਾਣੇ ਜਲਤੇ ਹੀ ਉਹੀ ਇਹ ਚਲਾ ਰਿਹਾ ਮਹਿਕਮਾ। ਇਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਆ। ਅਸੀਂ ਕਿਸਾਨ ਆਪਣਾ ਨੁਕਸਾਨ ਬਿਲਕੁਲ ਨਹੀਂ ਹੋਣ ਦੇਵਾਂਗੇ। ਅਸੀਂ ਇਸ ਪਰ ਹਰ ਸੰਘਰਸ਼ ਕਰਨ ਲਈ ਤਿਆਰ ਹਾਂ, ਨਹੀਂ ਤਾਂ ਇਹ ਆਪਣੇ ਇਸ ਹੁਕਮ ਨੂੰ ਦੁਬਾਰਾ ਸੋਚ ਵਿਚਾਰ ਕਰਨ।
ਜੇ ਫਰਜ਼ ਕਰ ਲਓ ਇਹ ਠੋਕਰ ਇੱਥੇ ਲੱਗ ਜਾਂਦੀ ਆ ਤੇ ਕਿੰਨੇ ਕੁ ਰਕਬਾ ਵਾ ਜਿਹਨੂੰ ਪਾਣੀ ਨਹੀਂ ਮਿਲਦਾ, ਜਿਨ੍ਹਾਂ ਨੂੰ ਇਹ ਮਤਲਬ ਮੁਸ਼ਕਲ ਆਊਗੀ ਪਾਣੀ ਦੀ?
ਇਹ ਜੀ ਤਕਰੀਬਨ ਸੌ ਏਕੜ ਦੇ ਕਰੀਬ ਸਾਡੇ ਪਿੰਡ ਦਾ ਹੀ ਰਕਬਾ ਵਾ ਜਿਹੜਾ ਇਸ ਪਾਣੀ ਤੱਕ ਜਿਵੇਂ ਪਹਿਲਾਂ ਨਹਿਰੀ ਵਿਭਾਗ ਵੱਲੋਂ ਮਿਲਿਆ ਸੀ, ਤੇ ਦਸ ਵੀਹ ਸਾਲ ਤੋਂ ਪਹਿਲਾਂ ਅੱਗੇ ਹੀ ਆਸ ਬੁੱਝ ਚੁੱਕੀ ਸੀ ਵੀ ਸਾਡੇ ਕੋਲ ਨਹਿਰੀ ਵਿਭਾਗ ਦਾ ਪਾਣੀ ਆਉਣਾ। ਜੋ ਟਿਊਬਵੈੱਲ ਹੈ ਸਾਡੇ ਸੌ ਸੌ ਫੁੱਟ ਤੇ ਹਰ ਸਾਲ ਪੰਜ ਫੁੱਟ ਦਾ ਪਾਈਪ ਅਸੀਂ ਪਾ ਰਹੇ ਹਾਂ। ਇਹ ਸਾਨੂੰ ਬੜੀ ਚੰਗੀ ਇੱਕ ਗੌਰਮੈਂਟ ਦੇ ਉਦਮ ਜਾਂ ਇੱਕ ਚੰਗੀ ਸਕੀਮ ਦਿਸੀ ਸੀ ਵੀ ਜਿਹਦੇ ਨਾਲ ਸਾਨੂੰ ਕੋਈ ਰਾਹਤ ਮਿਲੂਗੀ ਤੇ ਅਸੀਂ ਆਪਣੀ ਕੋਈ ਰੋਟੀ ਦਾ ਗੁਜ਼ਾਰਾ ਕਰ ਸਕਾਂਗੇ। ਪਰ ਇਹ ਜਿਹੜਾ ਇਹਨਾਂ ਬਿਨਾਂ ਸੋਚੇ ਵਿਚਾਰੇ ਇਹ ਕਦਮ ਚੁੱਕਿਆ, ਇਹ ਸਾਡੇ ਲਈ ਬਹੁਤ ਗਲਤ ਹੈ। ਅਸੀਂ ਇਹਨੂੰ ਬਿਲਕੁਲ ਮਨਜ਼ੂਰ ਨਹੀਂ ਕਰਾਂਗੇ।
ਵੀਰ ਜੀ, ਜਿਹੜਾ ਇਹ ਤੁਹਾਡਾ ਇਹ, ਅ, ਇੱਥੇ ਠੋਕਰ ਲਾਉਣ ਸੰਬੰਧੀ ਆ- ਆਇਆ ਵਾ ਡਿਪਾਰਟਮੈਂਟ, ਇਸ ਸੰਬੰਧੀ ਤੁਸੀਂ ਕੋਈ ਪੰਚਾਇਤ ਵੱਲੋਂ ਜਾਂ ਪਿੰਡ ਵੱਲੋਂ ਆਪ ਇਹਨਾਂ ਨੂੰ ਲਿਖਤੀ ਕੋਈ ਗੱਲਬਾਤ ਕੀਤੀ, ਇਹਨਾਂ ਦੇ ਨਾਲ ਕੋਈ ਲਿਖਤੀ ਦਿੱਤਾ ਵਾ ਵੀ ਸਾਨੂੰ ਇਸ ਗੱਲ ਤੇ ਇਤਰਾਜ਼ ਹੈ?
ਸਰ, ਹਜੇ ਤੇ ਸਾਨੂੰ ਨਾ ਕੱਲ ਪਤਾ ਹੀ ਨਹੀਂ ਲੱਗਾ ਜਿਹੜਾ ਚੋਰੀ ਇਹ ਕਰਕੇ ਗਏ ਆ। ਵੀ ਸਾਨੂੰ ਤੇ ਜਦੋਂ ਵੀ ਪਤਾ ਲੱਗਾ, ਅਸੀਂ ਉਸ ਵੇਲੇ ਸਾਰੇ ਜਣਿਆਂ ਸਲਾਹ ਕੀਤੀ ਨਗਰ ਨੇ ਤੇ ਉਸੇ ਵਕਤ ਹੀ ਅਸੀਂ ਆ ਕੇ ਵੇਖਿਆ ਵਾ। ਤੇ ਇੱਕ ਸਾਡੇ ਅ, ਬੰਦੇ ਨੇ ਚਲੋ ਦਿੱਤੀ ਇਤਲਾਹ, ਉੱਥੇ ਦਿੱਤੀ, ਐਕਸ਼ਨ ਸਾਹਿਬ ਨੂੰ ਕੀਤਾ ਵਾ ਸੂਚਿਤ ਵੀ ਇਹ ਜਿਹੜੀ ਠੋਕਰ ਹੈ ਗਲਤ ਲੱਗ ਰਹੀ ਆ, ਇਹ ਸੌ ਮੀਟਰ ਠੋਕਰ ਆ ਅੱਗੇ ਆ, ਕਿਉਂਕਿ ਇਹਨਾਂ ਸਾਡੇ ਜਿਹੜਾ ਪਠਾਨ ਨੰਗਲ ਤੇ ਦਬੁਰਜੀ ਦਾ ਰਕਬਾ ਵਾ, ਇਹਨੂੰ ਨੁਕਸਾਨ ਹੁੰਦਾ, ਇਹਨੂੰ ਸਾਨੂੰ ਪਾਣੀ ਨਹੀਂ ਪਹੁੰਚਣਾ ਇਹਦਾ, ਕਿਉਂਕਿ ਸਿੱਧਾ ਪਾਣੀ ਇਹਨਾਂ ਨਹਿਰ ਪਹਿਲੋਂ ਤੇ ਇਹਨਾਂ ਨਹਿਰ ਬਣਾਈ ਗਲਤ, ਇਹਨਾਂ ਜ਼ਿਆਦਾ ਢਲਾਣ ਕਰਕੇ ਨਹਿਰ ਦਾ ਪਾਣੀ ਸਿੱਧਾ ਅੱਗੇ ਟੇਲਾਂ ਤੇ ਜਾਂਦਾ ਵਾ, ਜੋ ਕਿ ਟੇਲਾਂ।
ਨਹੀਂ, ਉਦੋਂ ਵੀ ਜਦੋਂ ਨਹਿਰ ਬਣੀ ਆ, ਉਦੋਂ ਕੋਈ ਪਿੰਡ ਦੀ ਪੰਚਾਇਤ ਨਾਲ ਜਾਂ ਜਿੰਨੇ ਵੀ ਇਲਾਕੇ ਦੇ ਕਿਸਾਨ ਆ, ਉਦੋਂ ਵੀ ਤੁਹਾਡੇ ਨਾਲ ਕਿਸੇ ਨੇ ਕੋਈ ਸਲਾਹ ਮਸ਼ਵਰਾ ਕੀਤਾ ਵਿਭਾਗ ਵੱਲੋਂ?
ਨਾ, ਇਹ- ਇਹਨਾਂ ਵਿਭਾਗ ਵਾਲਿਆਂ ਕਿਸੇ ਨੂੰ ਪੁੱਛਿਆ ਹੀ ਨਹੀਂ ਆ। ਬਸ ਇਹ ਅ, ਮਿੱਟੀ ਪਾ ਕੇ ਆਪਣਾ ਇਹਨਾਂ ਕਿਸੇ ਨੂੰ। ਹੁਣ ਵੀ ਮੰਨ ਲਓ, ਹੁਣ ਵੀ ਸਾਨੂੰ ਹੋਰ ਵੀ ਦਿੱਕਤਾਂ ਇਹਦੇ ਉੱਪਰ। ਹੁਣ ਮੰਨ ਲਓ ਸਾਡੀ ਪੈਲੀ ਆ, ਜਿਹੜਾ ਰਕਬਾ ਵਾ ਉਹ ਨਹਿਰ ਤੋਂ ਪਾਰ ਆ, ਜਿਹਨੂੰ ਕਿ ਕੋਈ ਮਤਲਬ ਰਸਤਾ ਤੇ ਲੱਗਦਾ ਵਾ, ਕੋਈ ਪੁਲ ਨਹੀਂ ਲੱਗਦਾ ਇਹਨੂੰ। ਅਸੀਂ ਮਹਿਕਮੇ ਨੂੰ ਅਪੀਲ ਵੀ ਕੀਤੀ ਆ, ਅਸੀਂ ਪੁਲ ਚਾਹੀਦਾ ਸਾਨੂੰ। ਇੱਕ ਮੇਨ ਰਸਤਾ ਜਾਂਦਾ ਵਾ ਪਠਾਨ ਨੰਗਲ ਤੋਂ ਦੁਬੁਰਜੀ, ਉਹਦੇ ਉੱਤੇ ਜਿਹੜਾ ਮੇਨ ਰਾਹ ਵਾ, ਪੱਕਾ ਰਾਹ ਵਾ, ਉਹਦੇ ਉੱਤੇ ਵੀ ਪੁਲ ਨਹੀਂ ਹੈਗਾ। ਤੇ ਜੋ ਅੱਗੇ ਸਾਡੀਆਂ ਪੈਲੀਆਂ ਵਾ ਨਹਿਰੋਂ ਪਾਰ ਆ, ਸਾਨੂੰ ਜਾਣ ਦਾ ਰਸਤਾ ਵੀ ਕੋਈ ਨਹੀਂ ਆ ਨਹਿਰ ਨੂੰ। ਤੇ ਜੇ ਅਸੀਂ ਆਪਣਾ ਜਾਂ ਕੋਈ ਪੂਰਾ ਰੱਖ ਕੇ ਕਰਦੇ ਆ, ਉਹ ਵੀ ਮਹਿਕਮਾ ਇਤਰਾਜ਼ ਕਰਦਾ ਵਾ ਵੀ ਅਸੀਂ ਪੂਰੇ ਨਹੀਂ ਰੱਖਣ ਦੇਣੇ ਵਿੱਚ। ਵੀ ਇਸ ਨਾਲ ਅਸੀਂ ਜਾਓ ਅਸੀਂ ਵੀ ਇਹ ਸੁੱਖ ਲਈ ਆ ਨਹਿਰ ਕਿ ਸਾਡੇ ਦੁੱਖ ਲਈ ਆ? ਸਾਡੇ ਵਾਸਤੇ ਤੇ ਦੁਖੀ ਹੋ ਗਿਆ ਕੰਮ ਵੀ ਪਾਣੀ ਤੇ ਸਾਨੂੰ ਕੀ ਮਿਲਣਾ, ਵੀ ਸਾਨੂੰ ਤੇ ਲੰਘਣਾ ਵੀ ਬੰਦ ਹੋ ਗਿਆ। ਜਿਹਨਾਂ ਫਸਲਾਂ ਵਾਸਤੇ ਸਾਨੂੰ ਪਾਣੀ ਦਿੰਦੇ ਆਏ, ਮੰਨ ਲਓ ਅਸੀਂ ਪਾਣੀ ਦੀ ਜ਼ਰੂਰਤ ਹੈ, ਸਾਨੂੰ ਪਾਣੀ ਦਿੰਦੇ ਆ, ਤੇ ਜੇ ਸਾਡੀਆਂ ਫਸਲਾਂ ਫਿਰ ਵੱਢੀਆਂ ਹੀ ਨਾ ਜਾਣਗੀਆਂ, ਅਸੀਂ ਆਪਣੀ ਪੈਲੀ ਦੇ ਰਾਹ ਨੂੰ ਲੰਘ ਹੀ ਨਾ ਸਕਾਂਗੇ, ਸਾਡੇ ਕੋਲ ਰਾਹ ਹੀ ਹੈ ਨਹੀਂ ਆ। ਇਹੋ ਜਿਹੇ ਪਾਣੀ ਨੂੰ ਅਸੀਂ ਕੀ ਕਰਾਂਗੇ?
ਵੀ ਇਹ ਜਿਹੜੇ ਮਹਿਕਮੇ ਵਾਲਿਆਂ ਨੇ ਪਿੱਛੋਂ ਤੇ ਆਰਡਰ ਕਰਤੇ, ਗਾੜੀ ਠੇਕੇਦਾਰਾਂ ਦੀ ਮਿਲੀ ਭੁਗਤ। ਹੁਣ ਤੁਸੀਂ ਕਈ ਥਾਵਾਂ ਤੇ ਵੇਖੋਗੇ ਨਹਿਰ ਦੇ ਵਿੱਚ ਵੀ ਇਹ ਕਈ ਥਾਵਾਂ ਤੇ ਪਾੜ ਪਿਆ ਵਾ, ਜਿੱਥੇ ਵਿੱਚ ਇਹਨਾਂ ਟਾਂਕੇ ਵੀ ਲਾਏ ਆ, ਹੁਣ ਫੇਰ ਤੇੜਾਂ ਆਈਆਂ ਵਾ। ਕੱਲ੍ਹ ਨੂੰ ਸਾਨੂੰ ਡਰ ਆ ਵੀ ਇਹ ਟੁੱਟ ਵੀ ਸਕਦੀ ਹੈ। ਜਿੱਦਾਂ ਹੁਣ ਮੰਨ ਲਓ ਇਹਨਾਂ ਇੱਥੇ ਕਰਤਾ ਵਾ, ਅੱਗੇ ਜਾ ਕੇ ਫੇਰ ਕਈ ਥਾਵਾਂ ਤੇ ਇਹਨਾਂ ਇਦਾਂ ਤਰੇੜਾਂ ਪਾਈਆਂ ਵਾ, ਜੋ ਮੁੜ ਕੇ ਨਾ ਰਿਪੇਅਰ ਤੇ ਨਾ ਇਹਦੀ ਸਫਾਈ। ਅਸੀਂ ਕਈ ਵਾਰ ਮਹਿਕਮੇ ਨੂੰ ਕਹਿ ਚੁੱਕੇ ਇਹਨਾਂ ਦੇ ਨੂੰ ਵੀ ਸਾਰੇ ਇਹਦੀ ਸਫਾਈ ਕਰਵਾਓ। ਪਿਛਲੀ ਵਾਰੀ ਵੀ ਆਹੀ ਆਪ ਸਫਾਈ ਕਰਦੇ ਰਹੇ ਆ ਨਹਿਰ ਦੀ, ਪਿੱਛੋਂ ਇੰਨਾ ਗੰਦ ਆਉਂਦਾ। ਇੱਕ ਪਿੰਡ ਪੈਂਦਾ ਵਾ ਜਿੱਥੋਂ ਸਾਡੀ ਨਹਿਰ ਨਿਕਲਦੀ ਆ ਕੁੱਲੀਆਂ, ਕੁੱਲੀਆਂ ਪਿੰਡ ਤੋਂ ਸਾਰਾ ਪਿੰਡ ਦਾ ਗੰਦਾ ਪਾਣੀ ਇਹ ਨਹਿਰ ਦੇ ਵਿੱਚ ਪੈਂਦਾ ਵਾ ਤੇ ਜਿੰਨਾ ਗੰਦ ਆ ਸਾਰਾ ਇਸ ਨਹਿਰ ਦੇ ਵਿੱਚ ਆਉਂਦਾ ਤੇ ਸਾਡੇ ਮੋਘੇ ਬੰਦ ਹੀ ਰਹਿੰਦੇ। ਜਦੋਂ ਅਸੀਂ ਪਾਣੀ ਲਾਉਣਾ ਹੁੰਦਾ ਵਾ, ਅਸੀਂ ਮੋਘੇ ਦੇ ਉੱਪਰ ਖਲੋ ਕੇ ਕਦੀ ਇਹਦੇ ਵਿੱਚ ਨਾਰੀਅਲ ਅੜ ਜਾਂਦਾ, ਕਦੀ ਲਿਫਾਫੇ ਅੜ ਜਾਂਦੇ, ਕਦੀ ਕੁਛ ਅੜ ਜਾਂਦਾ। ਇੱਕ ਇਹਨਾਂ ਨੂੰ ਬੇਨਤੀ ਹੈ ਵੀ ਜੋ ਆਪਣੇ ਪੁਰਾਣੇ ਮੋਘੇ ਲੱਗੇ ਸੀ, ਮਸ਼ੀਨੀ ਮੋਘੇ, ਜੋ ਕਿ ਮੋਘਾ ਲੰਮਾ ਹੁੰਦਾ, ਇਹਨਾਂ ਆਰਜੀ ਮੋਘੇ ਲਾਏ। ਜਿੱਦਾਂ ਮੰਨ ਲਓ ਵੀ ਇੱਕ ਪੈਪ ਲਾ ਦਿੱਤਾ ਵਾ, ਪੈਪ ਦੇ ਵਿੱਚ ਕੋਈ ਵੀ ਨਿੱਕੀ ਵੀ ਕੋਈ ਚੀਜ਼ ਆ ਜਾਂਦੀ ਆ, ਕੋਈ ਟਾਹਣੀ ਆ ਜਾਂਦੀ ਆ, ਕੋਈ ਰੁੱਖ ਦਾ ਪੱਤਾ ਆ ਜਾਂਦਾ, ਉਹ ਵਿੱਚ ਆ ਕੇ ਅੜ ਜਾਂਦਾ ਤੇ ਮੋਘਾ ਬੰਦ ਹੋ ਜਾਂਦਾ ਵਾ। ਅਸੀਂ ਇਹਨਾਂ ਨੂੰ ਬੇਨਤੀ ਕਰਦਾ ਵੀ ਜੋ ਪੁਰਾਣੇ ਮੋਘੇ ਆ, ਮਸ਼ੀਨੀ ਮੋਘੇ, ਸਾਰੇ ਥਾਂ ਉਹ ਲਾਏ ਜਾਣ ਜੋ ਸਾਡੀਆਂ ਪੈਲੀਆਂ ਨੂੰ ਪਾਣੀ ਸਹੀ ਤਰੀਕੇ ਨਾਲ ਮਿਲ ਸਕੇ ਤੇ ਸਾਡੀਆਂ ਫਸਲਾਂ ਦਾ ਚੰਗੀ ਤਰ੍ਹਾਂ ਝਾੜ ਵੱਧ ਸਕੇ। ਤੇ ਦੂਜਾ ਪਾਣੀ ਅਸੀਂ ਧਰਤੀ ਦੇ ਪਾਣੀ ਨੂੰ ਬਚਾਉਣਾ ਚਾਹੁੰਦੇ ਆ। ਅਸੀਂ ਵੀ ਚਾਹੁੰਦੇ ਆ ਵੀ ਨਹਿਰ ਦਾ ਪਾਣੀ ਜਿਹੜਾ ਸਾਨੂੰ ਮਿਲੇ ਤੇ ਅਸੀਂ ਧਰਤੀ 'ਚੋਂ ਪਾਣੀ ਨਾ ਕੱਢੀਏ। ਅਸੀਂ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜੋ ਤੁਸੀਂ ਕੀਤਾ ਚਲੋ ਵਧੀਆ ਕੀਤਾ, ਟੇਲਾਂ ਤੱਕ ਤੁਸੀਂ ਪਾਣੀ ਪਹੁੰਚਾਇਆ ਵਾ, ਪਰ ਪਿਛਲੇ ਮੋਘਿਆਂ ਦਾ ਵੀ ਸੋਚੋ ਨਾ, ਨਿਰਾ ਟੇਲਾਂ ਦਾ ਨਾ ਨਾ ਸੋਚੋ ਵੀ ਟੇਲਾਂ ਤੋਂ ਪਾਣੀ ਵੇਸਟ ਹੀ ਕਰਨਾ ਵਾ। ਦੂਸਰੇ ਮੋਘਿਆਂ ਦੀ ਵੀ ਬੇਨਤੀ ਸੁਣੋ ਵੀ ਸਾਡੇ ਮੋਘਿਆਂ ਦੇ ਪਾਣੀ ਪਹੁੰਚਾਏ ਜਾਣ। ਧੰਨਵਾਦ ਜੀ।
ਹਾਂਜੀ, ਆਪਣਾ ਅ, ਭਾਜੀ ਕੀ ਨਾਂ ਆਪਣਾ?
ਮੈਂ ਜੀ ਨੰਬਰਦਾਰ ਸਰਦੂਲ ਸਿੰਘ, ਪਿੰਡ ਪਠਾਨ ਨੰਗਲ। ਇੱਥੇ
ਅੱਜ ਦਾ ਜਿਹੜਾ ਸਾਰਾ ਮੁੱਦਾ ਉਹਦੇ ਬਾਰੇ ਦੱਸੋ, ਕੀ ਮੁਸ਼ਕਲਾਂ ਨੇ ਤੁਹਾਨੂੰ ਜਿਹੜੇ ਇੱਥੇ ਅ, ਠੋਕਰ ਬਣਦੀ ਹੈ ਤੇ?
ਮੁਸ਼ਕਲ ਸਾਡੀ ਇਹ ਨਵੀਂ ਖੜੀ ਹੋਈ ਹੈ ਜੀ। ਸੰਨ ਬਾਨਵੇਂ ਚ ਇੱਥੇ ਪਾਣੀ ਬੰਦ ਹੋਇਆ ਸੀ, ਇਹ ਸੂਆ ਬੰਦ ਹੋ ਗਿਆ ਸੀ ਬਾਨਵੇਂ ਤਰਾਨਵੇਂ ਦੀ ਰੇਂਜ 'ਚ। ਉਸ ਤੋਂ ਬਾਅਦ ਸੰਨ ਇੱਕੀ ਬਾਈ ਤੇਈ ਦੇ ਵਿਚਕਾਰ ਮਤਲਬ ਇਹਦੀ ਰਿਪੇਅਰ ਬਣਨਾ ਸ਼ੁਰੂ ਹੋਇਆ, ਪੱਕਾ ਹੋਇਆ।
ਅੱਛਾ, ਪਹਿਲਾਂ ਬੰਦ ਹੀ ਹੋ ਗਿਆ ਸੀ, ਪਾਣੀ ਆਉਂਦਾ ਹੀ ਨਹੀਂ ਸੀ।
ਹਾਂਜੀ, ਬਾਨਵੇਂ ਤਰਾਨਵੇਂ ਤੋਂ ਬਾਅਦ ਇਹ ਬਿਲਕੁਲ ਇੱਥੇ ਨਹੀਂ ਆਇਆ। ਪਿੱਛੇ ਥੋੜ੍ਹਾ ਬਹੁਤਾ ਆਉਂਦਾ ਹੋਵੇ ਤਾਂ ਕਹਿ ਨਹੀਂ ਸਕਦਾ, ਇੱਥੋਂ ਦੋ ਤਿੰਨ ਚਾਰ ਕਿਲੋਮੀਟਰ ਪਿੱਛੇ ਇੱਥੇ ਨਹੀਂ ਆਇਆ। ਆ ਦੋ ਹਜ਼ਾਰ ਮੇਰੇ ਖਿਆਲ ਬਾਈ ਦੇ ਵਿੱਚ ਜਾਂ ਇੱਕੀ ਦੀ ਲਾਸਟ ਇਹ ਬਣ ਕੇ ਤਿਆਰ ਹੋ ਕੇ ਤੇ ਪੱਕਾ ਹੋਇਆ, ਤੇ ਕਿਸਾਨਾਂ ਨੂੰ ਬਹੁਤ ਹੀ ਖੁਸ਼ੀ ਹੋਈ ਵੀ ਹੁਣ ਸਾਨੂੰ ਪਾਣੀ ਭਰਪੂਰ ਮਿਲੂਗਾ ਔਰ ਅਸੀਂ ਬੱਤੀ ਦੀ ਵੀ ਘੱਟ ਵਰਤੋਂ ਕਰਾਂਗੇ ਤੇ ਥੱਲੇ ਜ਼ਮੀਨ ਤੋਂ ਜਿਹੜਾ ਪਾਣੀ ਉਹਦੀ ਵਰਤੋਂ ਸਾਡੀ ਜਿਹੜੀ ਆ ਨਾ ਘੱਟ ਹੋਊਗੀ। ਪਰ ਇਹਦਾ ਜਿਹੜੀ ਬੰਨ੍ਹਣ ਦਾ ਤਰੀਕਾ ਬਹੁਤ ਗਲਤ ਹੋਇਆ। ਇਹਦੀ ਇੰਨਾ ਜੀ ਢਲਾਨ ਹੀ ਇੰਨੀ ਕਰਤੀ ਆ ਵੀ ਪਾਣੀ ਸਾਰਾ ਟੇਲਾਂ ਨੂੰ ਪਹੁੰਚਦਾ ਤੇ ਮੋਘਿਆਂ ਨੂੰ ਚੜ੍ਹਦਾ ਨਹੀਂ। ਔਰ ਜੇ ਹੁਣ ਉਹਦਾ ਇਹ ਹੱਲ ਹੀ ਕੱਢਣ ਲੱਗੇ, ਠੋਕਰ ਬੰਨ੍ਹਣ ਲੱਗੇ, ਜਿੱਥੇ ਇੱਥੋਂ ਲਗਭਗ ਡੇਢ ਸੌ ਮੀਟਰ ਦੂਰ ਠੋਕਰ ਬਣਦੀ ਸੀ, ਜੋ ਪਹਿਲਾਂ ਅਸੀਂ ਆਪ ਵੇਖੀ ਸੀ। ਹੁਣ ਤਾਂ ਚੱਲ ਜਦੋਂ ਨਹਿਰ ਟੁੱਟ ਗਈ ਨਵੇਂ ਸਿਰਿਓਂ ਕੰਮ ਖਤਮ ਹੋ ਗਿਆ ਦਾ। ਇਹ ਉੱਥੇ ਠੋਕਰ ਬਾਈ ਦੀ ਤੇ ਸਾਰੇ ਮੋਘਿਆਂ ਨੂੰ ਬਰਾਬਰ ਲੈਵਲ ਦਾ ਪਾਣੀ ਮਿਲਦਾ ਸੀ। ਇਹ ਠੋਕਰ ਪਿਛਾਂਹ ਵੱਜਣ ਨਾਲ ਉਹ ਜਿਹੜੇ ਅੱਗੇ ਮੋਘੇ ਆ ਉਹਨਾਂ ਨੂੰ ਪਾਣੀ ਬਿਲਕੁਲ ਨਹੀਂ ਮਿਲੂਗਾ, ਪਾਣੀ ਥੱਲੇ ਥੱਲੇ ਜਾਏਗਾ। ਅੱਗੇ ਵੀ ਮੋਘੇ ਉੱਚੇ ਲਾ ਗਏ ਆ ਤੇ ਲਾ ਗਏ ਪੈਪ ਦੇ, ਉਹ ਮਤਲਬ ਪਾਣੀ ਟੇਲ ਤੇ ਜ਼ਿਆਦਾ ਜਾਂਦਾ, ਉਹ ਤੰਗ ਹੁੰਦੇ ਆ ਤੇ ਸਾਨੂੰ ਪਾਣੀ ਨਹੀਂ ਮਿਲਦਾ। ਉਹਨਾਂ ਨੂੰ ਪਾਣੀ ਇੰਨਾ ਉੱਥੇ ਜ਼ਿਆਦਾ ਹੋ ਜਾਂਦਾ ਵੀ ਉਹਨਾਂ ਨੂੰ ਵੇਸਟ ਨਖਾਸੂ ਸੁੱਟਣਾ ਪੈਂਦਾ। ਇਹ ਕਰਕੇ ਥੋੜ੍ਹੀ ਜਿਹੀ ਇਹਨਾਂ ਨੂੰ ਇਸ ਬਾਰੇ ਸੋਚ ਵਿਚਾਰ ਕਰਨੀ ਚਾਹੀਦੀ ਆ ਤੇ ਕੰਮ ਨੂੰ ਸਹੀ ਕਰਨਾ ਚਾਹੀਦਾ।
ਨਹੀਂ, ਤੁਸੀਂ ਨੰਬਰਦਾਰ ਜੇ, ਅ, ਤੁਹਾਡੇ ਨਾਲ ਜਾਂ ਇਹਨਾਂ ਨੇ ਕੋਈ ਪੰਚਾਇਤ ਨਾਲ ਕੋਈ ਸਲਾਹ ਮਸ਼ਵਰਾ ਕੀਤਾ ਵਾ ਵੀ ਆਹ ਇੱਥੇ ਠੋਕਰ ਲੱਗਣ ਲੱਗੀ ਆ, ਇਹਦੇ ਨਾਲ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ, ਮੁਸ਼ਕਲ ਨਹੀਂ ਗੀ?
ਨਹੀਂ, ਪੰਚਾਇਤ ਨੰਬਰਦਾਰ ਕੀ, ਇਹਨਾਂ ਪਿੰਡ ਦੇ ਇੱਕ ਵੀ ਆਦਮੀ, ਭਾਵੇਂ ਉਹ ਕਿਸਾਨ ਸੀ ਜਾਂ ਕੋਈ ਲਾਗੇ ਪੈਲੀ ਵਾਲਾ ਸੀ ਜਾਂ ਕਿਸੇ ਵੀ ਢੰਗ ਦਾ ਕੋਈ ਬੰਦਾ ਸੀ, ਕੋਈ ਰਾਏ ਨਹੀਂ ਲਈ। ਬਿਲਕੁਲ ਉਸ ਟਾਈਮ ਤੇ ਆਣ ਕੇ ਪੁੱਟੀ ਆ ਜਦੋਂ ਇੱਥੇ ਦੁਪਹਿਰੇ ਇੱਕ ਵੀ ਆਦਮੀ ਨਹੀਂ ਹੁੰਦਾ, ਤੇ ਇੱਕ ਘੰਟੇ 'ਚ ਪੁੱਟ ਕੇ ਤੇ ਦੌੜ ਗਏ ਬਸ। ਜਦੋਂ ਕੋਈ
ਨਹੀਂ, ਤੁਸੀਂ ਕੀ ਸਮਝਦੇ ਜੇ?
ਇਹੋ ਤਾਂ ਅਸੀਂ ਕਹਿੰਦੇ ਆ ਕਿ ਜੇ ਸਹਿਮਤੀ ਕੀਤਾ ਲਾਗੇ ਵਾਲੇ ਸਾਰਿਆਂ ਨੂੰ ਪਤਾ ਹੁੰਦਾ ਵੀ ਕਿੱਥੇ ਕਿਹੜੀ ਚੀਜ਼ ਸੈੱਟ ਆਉਣੀ ਆ। ਇਹਨਾਂ ਆਪਣੀ ਮਰਜ਼ੀ ਨਾਲ ਉੱਥੋਂ ਨਕਸ਼ੇ ਹਿਸਾਬ ਨਾਲ ਹੀ ਕਰ ਲਿਆ ਵਾ ਤੇ ਇਹ ਨਹੀਂ ਵੇਖਿਆ ਵੀ ਜਾਂ ਕਿੱਥੇ ਠੋਕਰ ਵੱਜੇ ਤੇ ਫੇਰ ਪਾਣੀ ਸਾਰੇ ਮੋਗਿਆਂ ਨੂੰ ਸਹੀ ਪਊਗਾ। ਇਸ ਤੋਂ ਅੱਗੇ ਦੋ ਮੋਗੇ ਨੇ ਬਿਲਕੁਲ ਸੌ ਮੀਟਰ, ਉਹ ਬਿਲਕੁਲ ਬੇਕਾਰ ਹੋ ਜਾਣਗੇ, ਪਾਣੀ ਅੱਗੇ ਨਹੀਂ ਉਹਨਾਂ ਚੜ੍ਹਦਾ, ਹੁਣ ਉਹਦੇ ਥੱਲੇ ਦੀ ਮੋਗਾ ਪਾਣੀ ਲੰਘੇਗਾ।
ਨਹੀਂ, ਪਹਿਲਾਂ ਇਹ ਇੱਥੇ ਹੀ ਸੀ ਠੋਕਰ ਕਿ ਹੋਰ ਕਿਤੇ ਸੀ?
ਇੱਥੋਂ ਡੇਢ ਸੌ ਮੀਟਰ ਅੱਗੇ ਤਕਰੀਬਨ ਦੋ ਕਿੱਲੇ ਲਾ ਲਓ ਪੰਜਾਬੀ ਲਫ਼ਜ਼ਾਂ 'ਚ।
ਤੇ ਇਹਦਾ ਕੋਈ ਕਾਰਨ ਦੱਸਿਆ ਤੁਹਾਨੂੰ ਉਹਨਾਂ ਨੇ ਵੀ ਇੱਥੇ ਕਿਉਂ ਲਾ ਰਹੇ ਆ?
ਨਾ ਸਰ, ਕੋਈ ਜਾਂ ਤੇ ਕੋਈ ਇੱਥੇ ਆਣ ਕੇ ਕੋਈ ਪੁੱਛਦਾ ਜਾਂ ਕੋਈ ਆਫੀਸਰ ਆਉਂਦਾ, ਉਹ ਤੇ ਪ੍ਰਾਈਵੇਟ ਬੰਦੇ ਆਏ ਆ, ਉਹ ਪੁੱਟ ਕੇ ਤੇ ਗਾਂਹ ਗਏ।
ਅੱਛਾ, ਨਹਿਰੀ ਵਿਭਾਗ ਵੱਲੋਂ ਕੋਈ ਵੀ ਇਹਨਾਂ ਦਾ ਸਰਕਾਰੀ ਅਧਿਕਾਰੀ, ਜਈ, ਐਸਡੀਓ ਜਾਂ ਕੋਈ ਵੀ ਆਫੀਸਰ ਆ ਕੇ ਉਹਨੇ ਕੋਈ ਗੱਲਬਾਤ ਨਹੀਂ ਕੀਤੀ ਤੁਹਾਡਾ?
ਅਸੀਂ ਕੱਲ੍ਹ ਪਟਵਾਰੀ ਨਾਲ ਲਿੰਕ ਕੀਤਾ ਤੇ ਉਹਨੇ ਵੀ ਬੋਲਿਆ, ਹੁੰਦਾ ਮੈਨੂੰ ਪਤਾ ਹੀ ਨਹੀਂ ਇਸ ਗੱਲ ਦਾ ਜੋ ਨਹਿਰੀ ਪਟਵਾਰੀ ਆ। ਜਦ ਕਿ ਨਹਿਰੀ ਪਟਵਾਰੀ ਦਾ ਮਤਲਬ ਹੀ ਹੁੰਦਾ ਨਹਿਰੀ ਪਟਵਾਰੀ ਦੀ ਨੌਲੇਜ 'ਚ ਗੱਲ ਹੋਣੀ ਚਾਹੀਦੀ ਹੈ ਕੋਈ।
ਕਿਉਂਕਿ ਜੇ ਨਿਸ਼ਾਨਦਾਹੀ ਹੋਣੀ ਆ ਜਾਂ ਕਿਤੇ ਠੋਕਰ ਲੱਗਣੀ ਆ, ਮੋਗਾ ਬਣਨਾ ਵਾ, ਨਹਿਰੀ ਪਟਵਾਰੀ ਦੀ ਉਹ ਉਹਦੀ ਮਿਣਤੀ ਕਰਨੀ ਆ ਨਾ ਵੀ ਕਿੱਥੇ ਲੱਗ ਰਿਹਾ।
ਹਾਂਜੀ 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 ਸਾਡੀ ਉਹਦੇ ਨਾਲ ਤੇ ਪਟਵਾਰੀ ਸਾਹਿਬ ਨਾਲ ਲਿੰਕ ਹੋਇਆ, ਉਹ ਕਹਿੰਦੇ ਮੇਰੀ ਨੌਲੇਜ ਤੋਂ ਬਾਹਰ ਹੈ ਕੰਮ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਇਹੋ ਮੰਗ ਕਰਦੇ ਹਾਂ ਵੀ ਜਿੱਥੇ ਪਹਿਲਾਂ ਠੋਕਰ ਸੀ ਉਹ ਇੱਥੋਂ ਡੇਢ ਸੌ ਮੀਟਰ ਅੱਗੇ ਉੱਥੇ ਠੋਕਰ ਵੱਜਣੀ ਚਾਹੀਦੀ ਹੈ, ਹੋਰ ਇਹਦਾ ਕੋਈ ਹੱਲ ਨਹੀਂ। ਇੱਥੇ ਤੇ ਜਿੰਨਾ ਵੀ ਪੈਸਾ ਲੱਗਾ ਵੇਸਟ ਲੱਗਣਾ, ਸਰਕਾਰ ਦਾ ਜਿਹੜਾ ਪੈਸਾ ਨਾ ਇਹ ਵੇਸਟ ਕਰਨ ਵਾਲੀ ਗੱਲ ਆ ਇਹ।
ਹਾਂਜੀ ਹਾਂਜੀ ਜੀ ਪ੍ਰਧਾਨ ਜੀ, ਇਹ ਜੋ ਨਹਿਰੀ ਵਿਭਾਗ ਵੱਲੋਂ ਇੱਥੇ ਰੋਕਾਂ ਲਾਈਆਂ ਰਹੀਆਂ ਹੋ ਜਾਂ ਹੋਰ ਵੀ ਮੁਸ਼ਕਲਾਂ ਨੇ, ਜੇ ਇਹਨਾਂ ਦਾ ਹੱਲ ਨਾ ਕੀਤਾ ਤਾਂ ਤੁਹਾਡਾ ਅਗਲਾ ਸੰਘਰਸ਼ ਕੀ ਹੋਊਗਾ?
ਇਹ ਜੀ ਸਾਡਾ ਅਗਲਾ ਸੰਘਰਸ਼ ਇਹ ਹੋਊਗਾ ਵੀ ਅਸੀਂ ਅਣਮਿੱਥੇ ਸਮੇਂ ਲਈ ਐਕਸੀਅਨ ਸਾਹਿਬ ਦੇ ਦਫ਼ਤਰ ਨੂੰ ਘੇਰਾਂਗੇ ਤੇ ਓਨਾ ਚਿਰ ਉੱਠਾਂਗੇ ਨਹੀਂ ਜਿੰਨਾ ਚਿਰ ਸਾਨੂੰ ਇਸ ਚੀਜ਼ ਦਾ ਉਹ ਫੈਸਲਾ ਨਹੀਂ ਦੇਣਗੇ ਜਾਂ ਸਾਨੂੰ ਵਿਸ਼ਵਾਸ ਨਹੀਂ ਦੇਣਗੇ ਵੀ ਅਸੀਂ ਇਹ ਤੁਹਾਡੀ ਠੋਕਰ ਬਦਲ ਕੇ ਦੂਸਰੀ ਅੱਗੇ ਕਰ ਦਿੱਤੀ ਹੈ। ਤੇ ਜੇ ਤੇ ਉਹ ਸਾਡੀ ਗੱਲ ਇਸ ਨੂੰ ਪ੍ਰਵਾਨ ਕਰ ਜਾਂਦੇ ਆ ਤੇ ਅਸੀਂ ਬਹੁਤ ਧੰਨਵਾਦ ਕਰਦੇ ਆ, ਨਹੀਂ ਤਾਂ ਸਾਡਾ ਸੰਘਰਸ਼ ਜਾਰੀ ਰਹੂ।